ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਪਿੰਡ ਮੂਸੇ ਦੇ ਵਿੱਚ ਖੁਸ਼ੀਆਂ ਵਾਪਸ ਪਰਤੀਆਂ, ਮਾਤਾ ਚਰਨ ਕੌਰ ਨੇ ਨਿੱਕੇ ਮੂਸੇਵਾਲਾ ਨੂੰ ਜਨਮ ਦਿੱਤਾ ਹੈ। ਸੋ ਪਿੰਡ ਦੇ ਵਿੱਚ ਦੀਵਾਲੀ ਵਰਗਾ ਮਾਹੌਲ ਸੀ। ਟ੍ਰੀਟਮੈਂਟ ਹਲੇ ਪੂਰਾ ਨਹੀਂ ਹੋਇਆ ਸੀ ਕਿ ਇੱਕ ਚਿੱਠੀ ਜਿਹੜੀ ਜਾਰੀ ਕੀਤੀ ਜਾਂਦੀ ਹੈ, ਜਿਸ ਵਿੱਚ ਵੇਰਵੇ ਜਿਹੜੇ ਨੇ ਸਾਂਝੇ ਕਰਨ ਦੇ ਲਈ ਕਿਹਾ ਜਾਂਦਾ ਹੈ ਸਿੱਧੂ ਪਰਿਵਾਰ ਨੂੰ। ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਫਾਦਰ ਬਲਕੌਰ ਸਿੰਘ ਲਾਈਵ ਹੋ ਕੇ ਆਪਣੀ ਸਾਰੀ ਜਿਹੜੀ ਹੱਡ ਬੀਤੀ ਦੱਸਦੇ ਨੇ ਕਿ ਕਿਸ ਤਰ੍ਹਾਂ ਉਹਨਾਂ ਨੇ ਵੈਸੇ ਪੰਜਾਬ ਸਰਕਾਰ ਦਾ ਨਾਮ ਲਿੱਤਾ ਸੀ, ਬਾਅਦ ਵਿੱਚ ਇਹ ਗੱਲ ਸਾਰੀ ਸਾਫ਼ ਹੋ ਗਈ ਸੀ ਕਿ ਇਸ ਵਿੱਚ ਪੰਜਾਬ ਸਰਕਾਰ ਦਾ ਜਾਂ ਮੁੱਖ ਮੰਤਰੀ ਪੰਜਾਬ ਦਾ ਕੋਈ ਰੋਲ ਨਹੀਂ, ਕੇਂਦਰ ਨੇ ਇਹ ਪੰਜਾਬ ਦੇ ਸਿਹਤ ਵਿਭਾਗ ਦੇ ਜਿਹੜੇ ਸਕੱਤਰ ਨੇ ਉਹਨਾਂ ਤੋਂ ਸਾਰੀ ਜਾਣਕਾਰੀ ਜਿਹੜੀ ਹੈ ਮੰਗੀ ਸੀ। ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਦਾ ਵੀ ਬਿਆਨ ਆਉਂਦਾ ਕਿ ਅਸੀਂ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਨਾਲ, ਉਹਨਾਂ ਦੇ ਮਾਤਾ ਪਿਤਾ ਦੇ ਨਾਲ ਉਹਨਾਂ ਨੂੰ ਵਧਾਈਆਂ ਵੀ ਦਿੱਤੀਆਂ। ਇਹ ਜੋ ਵੀ ਚਿੱਠੀ ਦੇ ਵਿੱਚ ਪੁੱਛਿਆ ਗਿਆ ਕੇਂਦਰ ਸਰਕਾਰ ਵੱਲੋਂ ਪੁੱਛਿਆ ਗਿਆ। ਸੋ ਹੁਣ ਸਵਾਲ ਇਹ ਖੜੇ ਹੁੰਦੇ ਨੇ ਕਿ ਇੱਕ ਪਾਸੇ ਚੋਣ ਜ਼ਾਬਤਾ ਲੱਗਿਆ ਹੈ, ਲੋਕ ਸਭਾ ਦੇ ਇਲੈਕਸ਼ਨ ਜਿਹੜੇ ਸਿਰ ਤੇ ਨੇ, ਕੀ ਲੋਕ ਸਭਾ ਦੇ ਇਲੈਕਸ਼ਨਸ ਦੇ ਉੱਪਰ ਫੋਕਸ ਕਰਨਾ ਜ਼ਿਆਦਾ ਜ਼ਰੂਰੀ ਹੈ ਜਾਂ ਸਿੱਧੂ ਮੂਸੇਵਾਲਾ ਦੇ ਘਰ ਜੋ ਦੁਬਾਰਾ ਖੁਸ਼ੀਆਂ ਪਰਤੀਆਂ ਨੇ, ਜਿਸ ਦੇ ਨਾਲ ਇੱਕ ਮਾਂ ਨੂੰ, ਇੱਕ ਬਾਪ ਨੂੰ ਜਿਉਣ ਦਾ ਸਹਾਰਾ ਮਿਲਿਆ, ਉਸ ਦੀ ਤਫਤੀਸ਼ ਕਰਨੀ ਜਿਹੜੀ ਜ਼ਿਆਦਾ ਜ਼ਰੂਰੀ ਹੈ? ਸੋ ਕਾਨੂੰਨੀ ਪੱਖ ਤੋਂ ਇਹ ਕੀ ਸਹੀ ਹੈ, ਕੀ ਗਲਤ ਹੈ? ਕਿਉਂਕਿ ਇੱਕ ਗੱਲ ਵਾਰ-ਵਾਰ ਜਿਹੜੀ ਕਹੀ ਜਾਂਦੀ ਹੈ ਕਿ ਭਾਰਤ ਦੇ ਕਾਨੂੰਨ ਮੁਤਾਬਕ ਜਿਹੜਾ ਆਈਵੀਐਫ ਟ੍ਰੀਟਮੈਂਟ ਦਾ ਸਮਾਂ ਹੈ ਉਹ ਇੱਕੀ ਸਾਲ ਤੋਂ ਅਠਵੰਜਾ, ਮਾਫ ਕਰਨਾ, ਇੱਕੀ ਸਾਲ ਤੋਂ ਪੰਜਾਹ ਸਾਲ ਦੀ ਉਮਰ ਤੱਕ ਦਾ ਨਿਰਧਾਰਿਤ ਕੀਤਾ ਗਿਆ, ਪਰ ਜਿਹੜੇ ਸਿੱਧੂ ਮੂਸੇਵਾਲਾ ਦੇ ਮਾਤਾ ਨੇ ਚਰਨ ਕੌਰ, ਉਹਨਾਂ ਦੀ ਉਮਰ ਅਠਵੰਜਾ ਸਾਲ ਜਿਹੜੀ ਹੈ, ਇਸ ਕਰਕੇ ਉਹਨਾਂ ਦੇ ਉੱਪਰ ਜਿਹੜੇ ਐਲੀਗੇਸ਼ਨ ਲੱਗ ਰਹੇ ਨੇ ਕਿ ਗਲਤ ਤਰੀਕੇ ਦੇ ਨਾਲ ਇਸ ਬੇਬੀ ਨੂੰ ਪਲਾਨ ਕੀਤਾ ਗਿਆ। ਸੋ ਕੀ ਇਹ ਸਾਰੀ ਸੱਚਾਈ, ਇਸ ਬਾਰੇ ਝਾਤ ਮਾਰਾਂਗੇ ਔਰ ਕਾਨੂੰਨੀ ਮਾਹਰ ਜਿਹੜੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਉੱਪਰ ਜੋ ਇਲਜ਼ਾਮ ਲੱਗ ਰਹੇ ਨੇ ਕਿ ਆਈਵੀਐਫ ਟ੍ਰੀਟਮੈਂਟ ਦੇ ਲਈ ਜੋ ਮਿਆਦ ਹੈ ਉਮਰ ਦੀ ਉਹ ਕੀ ਹੈ, ਉਸ ਬਾਰੇ ਕਾਨੂੰਨੀ ਪੱਖ ਕੀ ਹੈ, ਸੋ ਸਾਡੇ ਨਾਲ ਸਾਡੇ ਦੇਸ਼ ਦੇ ਸੀਨੀਅਰ ਵਕੀਲ ਜਿਹੜੇ ਕਾਨੂੰਨ ਨੂੰ ਹਰ ਪੱਖੋਂ ਸਮਝਦੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਐਚ ਐਸ ਫੁਲਕਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਸਹੀ ਤੱਥ ਕੀ ਨੇ। ਸੋ ਫੁਲਕਾ ਸਾਹਿਬ, ਤੁਹਾਨੂੰ ਸਾਰਾ ਮਾਮਲਾ ਪਤਾ ਹੈ ਕਿ ਜੋ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਉੱਪਰ ਜਿਹੜੇ ਇਲਜ਼ਾਮ ਲੱਗ ਰਹੇ ਨੇ, ਇੱਕ ਚਿੱਠੀ ਕੇਂਦਰ ਸਰਕਾਰ ਵੱਲੋਂ ਜਾਰੀ ਕਰਕੇ ਉਹਨਾਂ ਤੋਂ ਵੇਰਵਾ ਮੰਗਿਆ ਗਿਆ, ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਪਹਿਲੀ ਗੱਲ, ਜੋ ਵੀ ਕੋਈ ਕਪਲ ਹੈ, ਹਸਬੈਂਡ ਵਾਈਫ, ਉਸ ਦੇ ਉੱਤੇ ਕੋਈ ਰਿਸਟ੍ਰਿਕਸ਼ਨ ਨਹੀਂ ਹੈ ਕਿ ਉਹ ਕਿਸ ਏਜ ਤੱਕ ਕੋਈ ਬੱਚੇ ਨੂੰ ਬਰਥ ਦੇ ਸਕਦਾ।
ਜੀ ਜੀ ਜੀ।
ਹੁਣ ਉਹਦੇ ਤੇ ਮਤਲਬ ਕਿ ਚਾਹੇ ਨੱਬੇ ਸਾਲ ਤੱਕ ਵੀ ਜੇ ਕੈਪੈਸਿਟੀ ਹੈ ਤਾਂ ਨੱਬੇ ਸਾਲ ਤੱਕ ਹੀ, ਪਿੱਛੇ ਜੇ ਅੱਸੀ ਨੱਬੇ ਸਾਲ ਦੀ ਇੱਕ ਲੇਡੀ ਨੇ ਵੀ ਬਰਥ ਦਿੱਤਾ, ਉਹ ਤੇ ਬਿਲਕੁਲ ਕੋਈ ਰਿਸਟ੍ਰਿਕਸ਼ਨ ਨਹੀਂ।
ਜੀ।
ਨੰਬਰ ਦੋ, ਹੁਣ ਉਹ ਜਿਹੜੀ ਪ੍ਰੈਗਨੈਂਸੀ ਹੋਣੀ ਆ, ਪ੍ਰੈਗਨੈਂਸੀ ਦਾ ਤਰੀਕਾ ਕੀ ਹੈ, ਉਹ ਨੈਚੁਰਲ ਪ੍ਰੈਗਨੈਂਸੀ ਹੈ ਜਾਂ ਆਈਵੀਐਫ ਨਾਲ ਆ, ਉਸ ਦੇ ਉੱਤੇ ਵੀ ਕੋਈ ਰਿਸਟ੍ਰਿਕਸ਼ਨ ਉਸ ਕਿਸੇ ਕਪਲ ਦੇ ਉੱਤੇ ਨਹੀਂ ਹੈ ਕਿ ਉਹ ਇਸ ਤੋਂ ਉੱਪਰ ਇਹ ਟੈਕਨੋਲੋਜੀ ਨਹੀਂ ਫੋਲੋ ਕਰ ਸਕਦਾ।
ਜੀ। ਜੀ। ਜੀ।
ਜੋ ਇਹਨਾਂ ਨੇ ਰੂਲ ਬਣਾਇਆ, ਇਹ ਏ ਆਰ ਟੀ ਐਕਟ ਜਿਹਨੂੰ ਕਹਿੰਦੇ ਆ, Associated Reproductive Technology Regulation Act ਵੀਹ ਸੌ ਇੱਕੀ, ਤੇ ਉਹਦੇ ਵਿੱਚ ਕਲੀਨਿਕ ਨੂੰ ਰਜਿਸਟਰ ਕਰਦੇ ਆ, ਕਿਉਂਕਿ ਦੇਖੋ ਕਲੀਨਿਕ ਬਹੁਤ ਘਪਲਾ ਕਰਦੀਆਂ ਸੀ।
ਜੀ। ਜੀ। ਬਿਲਕੁਲ।
ਇਹ ਜੋ ਕਲੀਨਿਕ ਕਈ ਪੇਸ਼ੈਂਟ ਨੂੰ ਤੋਂ ਮਤਲਬ ਕਿ ਪੈਸੇ ਬਹੁਤ ਐਵੇਂ ਲੈ ਲੈਂਦੇ ਸੀ, ਉਹਨਾਂ ਕੋਲ ਅੱਛੀ ਟੈਕਨੋਲੋਜੀ ਨਹੀਂ ਸੀ ਹੁੰਦੀ। ਉਹਨੂੰ ਰੈਗੂਲੇਟ ਕਰਨ ਦੇ ਵਾਸਤੇ ਸਰਕਾਰ ਨੇ ਲਾਅ ਬਣਾਇਆ ਕਿ ਕਲੀਨਿਕ ਨੂੰ ਲਾਇਸੈਂਸ ਲੈਣਾ ਪਊਗਾ, ਇਹ ਇਹ ਉਹਨਾਂ ਨੋਰਮਸ ਮੇਨਟੇਨ ਕਰਨੇ ਪੈਣਗੇ, ਉਹਦੇ ਵਾਸਤੇ ਬਣਾਇਆ।
ਜੀ।
ਤੇ ਉਹਦੇ ਵਿੱਚ ਉਹਨਾਂ ਨੇ ਕਲੀਨਿਕ ਨੂੰ ਕਿਹਾ ਕਿ ਕਲੀਨਿਕ ਜਿਹੜੇ ਆਈਵੀਐਫ ਦਾ ਪ੍ਰੋਸੀਜਰ ਇਹ ਪੰਜਾਹ ਸਾਲ ਤੋਂ ਉੱਪਰ ਦੇ ਜੇ ਜੇ ਔਰਤ ਹੋਵੇ ਤਾਂ ਉਹਦੇ ਤੇ ਨਹੀਂ ਕਰ ਸਕਦੀ।
ਜੀ। ਜੀ।
ਉਹ ਕਲੀਨਿਕ ਵਾਸਤੇ ਰਿਸਟ੍ਰਿਕਸ਼ਨ ਆ, ਉਹ ਕਿਸੇ ਵਿਅਕਤੀ ਵਾਸਤੇ ਰਿਸਟ੍ਰਿਕਸ਼ਨ ਨਹੀਂ।
ਜੀ।
ਹੁਣ ਜਿਵੇਂ ਕਿ ਮਤਲਬ ਕਿ ਕਿਹਾ ਜਾਂਦਾ ਕਿ ਜੀ ਇਹ ਜਾ ਕੇ ਬਾਹਰੋਂ ਕਈ ਲੋਕ ਦੁਬਈ ਜਾਂਦੇ ਆ, ਕੋਈ ਸਿੰਗਾਪੁਰ ਜਾਂਦੇ ਆ, ਕਈ
ਜਾਣੀ ਕਿ ਜੀ।
ਕੋਈ ਇੰਗਲੈਂਡ ਜਾਂਦੇ ਆ, ਉੱਥੋਂ ਦੇ ਲਾਅ ਉਹਨਾਂ ਨੂੰ ਅਪਲਾਈ ਕਰਦੇ ਆ।
ਜੀ। ਜੀ।
ਉਹ ਪ੍ਰੈਗਨੈਂਸੀ ਮਤਲਬ ਕਿ ਉੱਥੇ ਉੱਥੇ ਹੁਣ ਜਿਵੇਂ ਕਹਿੰਦੇ ਕੁਝ ਕੰਟਰੀ ਦੇ ਵਿੱਚ ਸੱਠ ਸਾਲ ਏਜ ਆ, ਕੁਛ ਦੇ ਵਿੱਚ ਸ਼ਾਇਦ ਏਜ ਲਿਮਿਟ ਨਾ ਹੀ ਹੋਵੇ।
ਜੀ।
ਉਸ ਕਰਕੇ ਜਿਹੜਾ ਉੱਥੋਂ ਜਾ ਕੇ ਇੱਕ ਵਾਰੀ ਪ੍ਰੈਗਨੈਂਸੀ ਹੋ ਗਈ, ਪ੍ਰੈਗਨੈਂਸੀ ਦਾ ਤਰੀਕਾ ਕੀ ਆ, ਵਾਪਸ ਆ ਕੇ ਆਪਣੇ ਕੰਟਰੀ ਦੇ ਵਿੱਚ ਬਰਤ ਦੇ ਸਕਦਾ, ਉਸ ਤੋਂ ਬਾਅਦ ਕੋਈ ਮਤਲਬ ਨਹੀਂ, ਕੋਈ ਉਸ ਤੋਂ ਸਰਕਾਰ ਉਹਨੂੰ ਨਹੀਂ ਪੁੱਛ ਸਕਦੀ ਕਿ ਕਿਸ ਤਰੀਕੇ ਨਾਲ ਆ।
ਜੀ।
ਅਗਲੀ ਗੱਲ, ਜਦੋਂ ਇਹ ਸਿਰਫ ਪ੍ਰੋਸੀਜਰ ਹੁੰਦਾ ਇੱਕ ਮਹੀਨੇ ਦਾ, ਜਦੋਂ ਪ੍ਰੈਗਨੈਂਸੀ ਕਨਫਰਮ ਹੋ ਗਈ, ਉਦੋਂ ਬਾਅਦ ਜਿਹੜੀ ਉਹ ਕਲੀਨਿਕ ਆ, ਆਈਵੀਐਫ ਦੀ ਕਲੀਨਿਕ ਆ, ਉਹਦਾ ਰੋਲ ਖਤਮ।
ਜੀ। ਜੀ।
ਉਸ ਤੋਂ ਬਾਅਦ
ਫੂਲਕਾ ਸਾਹਿਬ, ਮੈਂ ਇੱਥੇ ਇੱਕ ਸਵਾਲ ਲੈਣਾ ਚਾਹਾਂਗਾ, ਜਿਵੇਂ ਬਠਿੰਡਾ ਦੇ ਵਿੱਚ ਜਿਸ ਕਲੀਨਿਕ ਦੇ ਵਿੱਚ ਉਹਨਾਂ ਦੀ ਡਿਲੀਵਰੀ ਹੁੰਦੀ ਹੈ, ਉਸ ਹਾਂਜੀ ਹਾਂਜੀ, ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲਿਆ ਜਾ ਰਿਹਾ।
ਮੈਂ ਉੱਥੇ ਉਸੇ ਉਸੇ ਗੱਲ ਤੇ ਆ ਰਿਹਾ, ਉਸੇ ਗੱਲ ਤੇ ਆ ਰਿਹਾ, ਉਸੇ ਉਸੇ ਗੱਲ ਤੇ ਆ ਰਿਹਾ ਮੈਂ।
ਜੀ।
ਜਦੋਂ ਇੱਕ ਵਾਰੀ ਪ੍ਰੈਗਨੈਂਸੀ ਹੋ ਜਾਂਦੀ ਹੈ, ਪ੍ਰੈਗਨੈਂਸੀ ਕਨਫਰਮ ਹੋ ਗਈ, ਇੱਕ ਮਹੀਨੇ ਤੱਕ ਉਹਦਾ ਰੋਲ ਰਹਿੰਦਾ ਉਹ ਜਿਹੜੀ ਕਲੀਨਿਕ ਆ, ਕਿਉਂਕਿ ਉਹ ਪਹਿਲੇ ਉਹ ਜਿਹੜਾ ਟੇਕ ਅਪ ਕਰਦੇ ਆ, ਉਸ ਤੋਂ ਮਗਰੋਂ ਉਸ ਕਲੀਨਿਕ ਦਾ ਬਿਲਕੁਲ ਰੋਲ ਖਤਮ।
ਜੀ। ਜੀ।
ਉਸ ਤੋਂ ਮਗਰੋਂ ਇਹ ਪ੍ਰੈਗਨੈਂਸੀ, ਪ੍ਰੈਗਨੈਂਟ ਵੂਮਨ ਹੈ। ਹੁਣ ਉਹ ਪ੍ਰੈਗਨੈਂਟ ਵੂਮਨ ਕਿਸ ਤਰੀਕੇ ਨਾਲ ਪ੍ਰੈਗਨੈਂਟ ਹੋਈ ਹੈ, ਉਹ ਇਮਟੀਰੀਅਲ ਆ।
ਜੀ। ਜੀ।
ਉਹਦੇ ਵਿੱਚ ਕੋਈ ਮਤਲਬ ਕਿ ਫਰਕ ਨਹੀਂ ਹੈ ਕਿ ਨੈਚੁਰਲ ਔਰਤ ਪ੍ਰੈਗਨੈਂਟ ਹੋਈ ਹੈ ਜਾਂ ਇਹ ਆਈਵੀਐਫ ਦੇ ਨਾਲ ਹੋਈ ਹੈ, ਉਸ ਤੋਂ ਬਾਅਦ ਜਿਹੜਾ ਉਹਦੇ ਤੇ ਬਿਲਕੁਲ ਕੋਈ ਫਰਕ ਨਹੀਂ ਹੈ।
ਜੀ।
ਉਸ ਤੋਂ ਮਗਰੋਂ ਜਿਹੜਾ ਰੋਲ ਸ਼ੁਰੂ ਹੁੰਦਾ, ਉਹ ਹੁੰਦਾ ਇੱਕ ਗਾਇਨੋਕੋਲੋਜਿਸਟ ਦਾ।
ਜੀ।
ਗਾਇਨੋਕੋਲੋਜਿਸਟ ਦਾ ਰੋਲ ਆ, ਉਹਨੇ ਤਾਂ ਆਉਣਾ, ਉਹਦੇ ਕੋਲ ਪ੍ਰੈਗਨੈਂਟ ਵੂਮਨ ਆਈ ਆ, ਉਹਨੇ ਪ੍ਰੈਗਨੈਂਸੀ ਕਿਵੇਂ ਹੋਈ ਹੈ ਇਹਦਾ ਉਹਨਾਂ ਕੋਈ ਤਾਲੁਕ ਨਹੀਂ, ਉਹਦਾ ਕੋਈ ਤਾਲੁਕ ਨਹੀਂ।
ਜੀ। ਬਿਲਕੁਲ। ਜੀ।
ਮਤਲਬ ਕਿ ਉਸ ਤੋਂ ਮਗਰੋਂ ਉਹਨਾਂ ਦਾ ਸ਼ੁਰੂ ਹੋ ਗਿਆ।
ਜੀ।
ਉਸ ਉਸ ਹਸਪੀਟਲ ਤੋਂ ਸਿਰਫ ਇੰਨਾ ਪੁੱਛ ਸਕਦੇ ਆ ਕਿ ਇਹਦਾ ਆਈਵੀਐਫ ਪ੍ਰੋਸੀਜਰ ਤੁਸੀਂ ਕੀਤਾ ਕਿ ਨਹੀਂ ਕੀਤਾ, ਬਸ that's it.
ਜੀ।
ਉਹ ਵੀ ਜੇਕਰ ਉਹ ਹਸਪੀਟਲ ਆਈਵੀਐਫ ਪ੍ਰੋਸੀਜਰ ਕਰਦਾ ਹੀ ਨਹੀਂ, ਫਿਰ ਫਿਰ ਉਹ ਵੀ ਉਹ ਵੀ ਗੱਲ ਖਤਮ।
ਬਿਲਕੁਲ।
ਸਿਰਫ ਇੰਨੀ ਗੱਲ ਪੁੱਛ ਸਕਦੇ ਆ। ਉਹਨਾਂ ਨੇ ਕਹਿਣਾ ਕਿ ਅਸੀਂ ਆਈਵੀਐਫ ਪ੍ਰੋਸੀਜਰ ਨਹੀਂ ਕੀਤਾ, ਉਸ ਤੋਂ ਮਗਰੋਂ ਉਹਨਾਂ ਤੋਂ ਡਾਕੂਮੈਂਟ ਮੰਗਣ ਦੀ, ਇਹ ਕਰਨ ਦੀ, ਉਹ ਕਰਨ ਦੀ ਬਿਲਕੁਲ ਕੋਈ ਮਤਲਬ ਨਹੀਂ, ਕੋਈ ਮਤਲਬ ਨਹੀਂ।
ਜੀ। ਲੀਗਲ ਪੁਆਇੰਟ ਆਫ View ਨਾਲ ਜੇ ਦੇਖਿਆ ਜਾਵੇ, ਸਿੱਧੂ ਮੂਸੇਵਾਲਾ ਦਾ ਪਰਿਵਾਰ, ਉਹਨਾਂ ਦੇ ਪੇਰੈਂਟਸ ਜਿਹੜੇ ਨੇ, ਉਹਨਾਂ ਦਾ ਪੱਖ ਬਿਲਕੁਲ ਸਾਫ਼ ਹੈ, ਕੋਈ ਉਹਨਾਂ ਤੇ ਲੀਗਲ ਜਿਹੜੀ ਕਾਰਵਾਈ ਨਹੀਂ।
ਬਿਲਕੁਲ ਬਿਲਕੁਲ ਉਹਨਾਂ ਤੇ ਕੋਈ ਰਿਸਟ੍ਰਿਕਸ਼ਨ ਨਹੀਂ ਕਿਸੇ ਤਰ੍ਹਾਂ ਦਾ, ਕੋਈ ਉਹਨਾਂ ਉਹਨਾਂ ਦੇ ਦੇ ਨੇ ਕੋਈ ਕਿਸੇ ਲਾਅ ਦੀ ਉਲੰਘਣਾ ਨਹੀਂ ਕੀਤੀ, ਉਹਨਾਂ ਤੇ ਕੋਈ ਰਿਸਟ੍ਰਿਕਸ਼ਨ ਨਹੀਂ ਹੈ।
ਜੀ। ਦੂਜੇ ਪਾਸੇ ਫੁਲਕਾ ਸਾਹਿਬ, ਇਹ ਵੀ ਵੇਖਿਆ ਜਾ ਰਿਹਾ ਕਿ ਦੇਖੋ, ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਗੱਲ ਹੈ, ਕਿਉਂਕਿ ਇੱਕ ਪਾਸੇ ਇਲੈਕਸ਼ਨ ਜਿਹੜੇ ਲੋਕ ਸਭਾ ਦੇ ਸਿਰ ਤੇ ਨੇ, ਠੀਕ ਹੈ, ਚੋਣ ਜ਼ਾਬਤਾ ਲੱਗਿਆ ਹੋਇਆ, ਔਰ ਇੱਕ ਮਾਂ ਜੋ ਕਿ ਜਿਸ ਨੂੰ ਜ਼ਿੰਦਗੀ ਜਿਉਣ ਦਾ ਦੁਬਾਰਾ ਸਹਾਰਾ ਮਿਲਿਆ, ਉਹਨਾਂ ਦੇ ਘਰ ਖੁਸ਼ੀਆਂ ਆਈਆਂ। ਕੀ ਲੱਗਦਾ ਸੀ ਇਸ ਸਮੇਂ ਕੇਂਦਰ ਸਰਕਾਰ ਨੂੰ ਇਹ ਚਿੱਠੀ ਜਿਹੜੀ ਹੈ ਨਹੀਂ ਭੇਜਣੀ ਚਾਹੀਦੀ ਸੀ, ਸਮਾਂ ਪਾ ਕੇ ਵੀ?
ਦੇਖੋ ਗੱਲ ਦੇਖੋ ਗੱਲ ਸੁਣੋ, ਇਹ ਚੋਣ ਜਾਬਤੇ ਨਾਲ ਤਾਂ ਚਲੋ ਕੋਈ ਬਹੁਤਾ ਲੰਬਾ ਚੌੜਾ ਇਹਦਾ ਤਾਲੁਕ ਨਹੀਂ ਹੈ। ਵੈਸੇ ਜੇਕਰ ਜਿਹੜੀ ਜਿਹੜੀ ਗੱਲ ਹੈ, ਜਿਸ ਦਾ ਜਵਾਨ ਪੁੱਤ ਅਜੇ ਹੁਣੇ ਹੀ ਮਾਰਿਆ ਗਿਆ, ਉਹ ਅਜੇ ਵੀ ਗਮ ਦੇ ਵਿੱਚ ਆ, ਅਫਸੋਸ ਦੇ ਵਿੱਚ ਆ ਸਾਰਾ ਪਰਿਵਾਰ, ਅਜੇ ਵੀ ਪਰਿਵਾਰ ਗਮੀ ਵਿੱਚ ਆ।
ਬਿਲਕੁਲ। ਜੀ। ਜੀ। ਜੀ।
ਉਸ ਪਰਿਵਾਰ ਦੇ ਵਿੱਚ ਥੋੜੀ ਜਿਹੀ ਖੁਸ਼ੀ ਆਈ ਆ ਤੇ ਐਸਾ ਐਸਾ ਕੀ ਉਹਨਾਂ ਨੇ ਗੁਨਾਹ ਕਰਤਾ?
ਜੀ। ਜੀ ਬਿਲਕੁਲ।
ਮਤਲਬ ਕਿ ਪਹਿਲੀ ਗੱਲ ਤਾਂ ਕੇਂਦਰ ਸਰਕਾਰ ਨੂੰ ਇੱਕ ਲਿਖਣਾ ਨਹੀਂ ਚਾਹੀਦਾ।
ਜੀ।
ਜੇ ਕੇਂਦਰ ਸਰਕਾਰ ਨੇ ਲਿਖ ਵੀ ਦਿੱਤਾ ਤੇ ਪੰਜਾਬ ਸਰਕਾਰ ਪੱਬਾਂ ਭਾਰ ਹੋ ਗਈ।
ਜੀ। ਜੀ।
ਤੇ ਪੰਜਾਬ ਸਰਕਾਰ ਨੂੰ ਤੁਸੀਂ ਆਰਾਮ ਨਾਲ ਕਰੋ, ਹੌਲੀ ਕਰੋ, ਪਰ ਜਦੋਂ ਚਿੱਠੀ ਆਈ ਉਦੋਂ ਹੀ ਟੀਮਾਂ ਭੱਜ ਕੇ, ਜਿਵੇਂ ਪਤਾ ਨਹੀਂ ਜੀ ਬਸ ਕੀ ਹੋ ਗਿਆ ਜੀ, ਜਿਵੇਂ ਉਹ ਕਿ ਜੀ ਕੋਈ ਟੈਰਰਿਸਟ ਐਕਟ ਹੈ ਜੀ, ਉੱਥੇ ਤਾਂ ਆਰਡੀਐਕਸ ਪਿਆ ਜੀ, ਉਹ ਭਾਜੋ ਜੀ ਉਦੋਂ ਹੀ, ਬਲਕਿ ਉਸ ਤਰ੍ਹਾਂ ਦਾ ਰਵੱਈਆ।
ਜੀ। ਬਿਲਕੁਲ।
ਕਿੰਨੀਆਂ ਕੇਂਦਰ ਸਰਕਾਰ ਦੀਆਂ ਚਿੱਠੀਆਂ ਉੱਥੇ ਪੰਜਾਬ ਸਰਕਾਰ ਐਕਸ਼ਨ ਲੈਂਦੀ ਹੈ ਜੀ।
ਜੀ।
ਬਲਕਿ ਇਹ ਗੱਲ ਜਿਵੇਂ ਕਿ ਮੌਕਾ ਹੀ ਲੱਭਣ ਵਾਲੀ ਗੱਲ ਹੁੰਦੀ ਹੈ, ਜਿਵੇਂ ਜੀ ਸਾਰਿਆਂ ਨੇ, ਦੋਨਾਂ ਨੇ ਹੀ, ਦੋਨਾਂ ਦੀ ਗਲਤੀ ਹੈ।
ਜੀ। ਬਿਲਕੁਲ, ਇੰਨੀ ਤੇਜ਼ੀ ਸਿੱਧੂ ਮੂਸੇਵਾਲਾ ਦੇ ਕਾਤਲਾਂ ਨੂੰ ਫੜਨ ਦੇ ਵਿੱਚ ਹੋਣੀ ਚਾਹੀਦੀ।
ਮੈਂ ਜ਼ਿਆਦਾ ਮੈਂ ਜ਼ਿਆਦਾ ਜ਼ਿਆਦਾ ਇਹ ਜਿਹੜੇ ਅਫਸਰ ਗਏ ਆ, ਜਾ ਕੇ ਕਰ ਰਿਹਾ ਜਾਂ ਜਿਹਨੇ ਡਾਇਰੈਕਟ ਕੀਤਾ ਉੱਥੇ ਜਾ ਕੇ ਇਨਕੁਆਇਰੀ ਕਰ ਲਈ, ਮੈਂ ਜ਼ਿਆਦਾ ਗਲਤੀ ਉਹਨਾਂ ਦੀ ਕਹੂੰਗਾ,
ਜੀ। ਉਹਨਾਂ ਦੀ ਸਮਝਦੇ
ਕਿਉਂਕਿ ਜੇਕਰ ਕੇਂਦਰ ਸਰਕਾਰ ਨੇ ਚਿੱਠੀ ਉਹਨਾਂ ਲਿਖੀ ਕਿ ਜੀ ਇਹਦੀ ਇਨਕੁਆਇਰੀ ਕਰਕੇ ਤੁਸੀਂ ਇੱਥੇ ਇੱਥੇ ਸਾਨੂੰ ਕੀ ਐਕਸ਼ਨ ਲੈ ਰਿਪੋਰਟ ਦਿਓ ਹੈ, ਤੇ ਉਹ ਜਿਹੜੇ ਅਫਸਰ ਕੋ ਜੇ ਕੋਲੇ ਆਈ ਹੈ ਚਿੱਠੀ, ਉਹਨੂੰ ਤਾਂ ਪਤਾ ਹੋਣਾ ਚਾਹੀਦਾ ਨਾ ਕਿ ਲਾਅ ਕੀ ਆ, ਕਾਨੂੰਨ ਕੀ ਆ।
ਬਿਲਕੁਲ। ਬਿਲਕੁਲ ਸਹੀ ਹੈ। ਬਿਲਕੁਲ।
ਬਿਲਕੁਲ।
ਹੂੰ
ਅਫਸਰ ਅਫਸਰ ਜਿਹੜੇ ਕਿਤੇ ਨਾ ਕਿਤੇ ਜ਼ਿਆਦਾ ਤੇਜ਼ੀ ਦਿਖਾ
ਮਤਲਬ ਕਿ ਇਹ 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 ਮਤਲਬ ਕਿ ਇਹ ਤਾਂ ਬਹਾਨਾ ਲੱਭਣਾ, ਮੌਕਾ ਹੀ ਲੱਭਣਾ ਕਿ ਜੀ ਇਸ ਪਰਿਵਾਰ ਨੂੰ ਦੁਖੀ ਕਿਵੇਂ ਕਰਨਾ, ਇਹ ਇਹ ਤਾਂ ਉਸ ਤਰ੍ਹਾਂ ਦੀ ਅਪਰੋਚ ਮਤਲਬ ਕਿ ਲੱਗਦੀ ਹੈ ਜੋ ਬਹੁਤ ਹੀ ਬਹੁਤ ਅਫਸੋਸ ਦੀ ਗੱਲ ਹੈ।
ਦੁਖੀ ਕਿਵੇਂ ਕਰ। ਸੋ ਇਸ ਨੂੰ ਸਾਡੇ ਨਾਲ ਸੀਨੀਅਰ ਵਕੀਲ ਐਚ ਐਸ ਫੁਲਕਾ ਜੀ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਜੇਕਰ ਲੀਗਲ ਪੁਆਇੰਟ ਆਫ View ਦੇ ਨਾਲ ਵੇਖਿਆ ਜਾਵੇ ਤਾਂ ਸਿੱਧੂ ਮੂਸੇਵਾਲਾ ਦਾ ਪਰਿਵਾਰ, ਉਸਦੇ ਮਾਤਾ-ਪਿਤਾ ਕਿਸੇ ਵੀ ਪੱਖੋਂ ਕਸੂਰਵਾਰ ਨਹੀਂ ਹਨ। ਜੇਕਰ ਕਾਰਵਾਈ ਬਣਦੀ ਵੀ ਹੈ ਤਾਂ ਉਸ ਕਲੀਨਿਕ ਦੇ ਉੱਪਰ ਬਣਦੀ ਹੈ ਜਿਸ ਨੇ ਪੰਜਾਹ ਸਾਲ ਦੀ ਉਮਰ ਤੋਂ ਉੱਪਰ ਪ੍ਰੈਗਨੈਂਸੀ ਸ਼ੁਰੂ ਕਰਨ ਦੇ ਲਈ ਕਿਸੇ ਔਰਤ ਦਾ ਇਲਾਜ ਕੀਤਾ। ਔਰ ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਸਨ ਕਿ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਇਸ ਆਈਵੀਐਫ ਟ੍ਰੀਟਮੈਂਟ ਦੇ ਲਈ ਪਹਿਲਾਂ ਬਾਹਰ ਗਏ, ਉਸ ਤੋਂ ਬਾਅਦ ਉਹਨਾਂ ਨੇ ਇਸ ਬੱਚੇ ਨੂੰ ਪਲਾਨ ਕੀਤਾ ਸੀ। ਸੋ ਸਾਰਾ ਪੱਖ ਸੀਨੀਅਰ ਵਕੀਲ ਐਚ ਐਸ ਫੁਲਕਾ ਨੇ ਲੀਗਲ ਪੱਖ ਜਿਹੜਾ ਦਰਸ਼ਕਾਂ ਦੇ ਸਾਹਮਣੇ ਰੱਖਿਆ ਔਰ ਇਹ ਚੀਜ਼ ਸਾਫ਼ ਕੀਤੀ ਕਿ ਕਿਸੇ ਵੀ ਤਰ੍ਹਾਂ ਸਿੱਧੂ ਮੂਸੇਵਾਲਾ ਦਾ ਪਰਿਵਾਰ ਇਸ ਵਿੱਚ ਕਸੂਰਵਾਰ ਨਹੀਂ ਹੈ। Bureau report, Ludhiana Times.